ਦੁਨੀਆ ਭਰ ਦੇ ਵਿੱਚ ਬੋਲਣ ਦੀ ਟੈਕਨੀਕ ਦੀਆਂ ਬਹੁਤ ਸਾਰੀਆਂ ਕਲਾਸਿਸ ਤੁਸੀਂ ਦੇਖੀਆਂ ਹੋਣਗੀਆਂ। ਤੁਸੀਂ ਪਬਲਿਕ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਨਾ ਹੈ, ਕਿਸ ਤਰ੍ਹਾਂ ਬੋਲਣਾ ਹੈ, ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਕਲਾਸਿਸ ਲੱਗਦੀਆਂ, how to speak in public, ਇਸ ਤਰ੍ਹਾਂ ਦੇ ਬਹੁਤ ਸਾਰੇ ਕੋਰਸਿਸ ਜਿਹੜੇ ਉਹ ਅਸੀਂ ਸੁਣੇ ਹੋਣਗੇ। ਪਰ ਕੋਈ ਐਸੀ ਟੈਕਨੀਕ ਵੀ ਹੈ, ਕੋਈ ਐਸਾ ਗਿਆਨ ਵੀ ਹੈ ਜੋ ਸਾਨੂੰ ਬੋਲਣ ਦੇ ਨਾਲ ਨਾਲ ਸੁਣਨ ਦੀ ਵੀ ਟੈਕਨੀਕ ਦੱਸਦਾ ਕਿ ਤੂੰ ਕੀ ਸੁਣਨਾ ਔਰ ਕੀ ਨਹੀਂ ਸੁਣਨਾ। ਗੁਰੂ ਨਾਨਕ ਸਾਹਿਬ ਗੁਰਬਾਣੀ ਦੇ ਵਿੱਚ ਇਸ ਟੈਕਨੀਕ ਨੂੰ ਦੱਸਦੇ ਨੇ। ਦਰਅਸਲ ਜਦੋਂ ਅਸੀਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਅਸੀਂ ਜਦੋਂ ਇਕੱਲੇ ਬੈਠੇ ਹੁੰਦੇ ਹਾਂ ਤੇ ਸਾਨੂੰ ਲੱਗਦਾ ਕਿ ਸਾਡੇ ਆਸ-ਪਾਸ ਕੋਈ ਨਹੀਂ, ਅਸੀਂ ਇਕੱਲੇ ਹਾਂ, ਲੇਕਿਨ ਇਕੱਲੇ ਹੁੰਦੇ ਹੋਏ ਵੀ ਅਸੀਂ ਇਕੱਲੇ ਨਹੀਂ ਹੁੰਦੇ। ਕੋਈ ਹੁੰਦਾ ਜੋ ਸਾਡੇ ਅੰਦਰ ਕੁਝ ਬੋਲ ਰਿਹਾ ਹੁੰਦਾ, ਕੁਝ ਕਹਿ ਰਿਹਾ ਹੁੰਦਾ, ਉਹ ਜਵਾਬ ਦੇ ਰਿਹਾ ਹੁੰਦਾ, ਅਸੀਂ ਸੁਣ ਰਹੇ ਹੁੰਦੇ ਹਾਂ, ਅਸੀਂ ਪੁੱਛਦੇ ਹਾਂ, ਉਹ ਜਵਾਬ ਦਿੰਦਾ। ਸੋ ਇਹ ਵਾਰਤਾਲਾਪ, ਇਹ ਡਾਇਲਾਗ ਜਿਹੜੇ ਸਾਡੇ ਅੰਦਰ ਚੱਲਦੀ ਰਹਿੰਦੀ ਹੈ। ਕੋਈ ਹੈ ਜੋ ਸਾਡੇ ਅੰਦਰ ਵੀ ਕਹਿ ਸੁਣ ਰਿਹਾ ਹੁੰਦਾ। ਦਰਅਸਲ ਜਦੋਂ ਅਸੀਂ ਇਹ ਗੱਲਾਂ ਨੂੰ ਧਿਆਨ ਨਾਲ ਦੇਖੀਏ ਤੇ ਕਈ ਵਾਰੀ ਬੱਚੇ ਵੀ ਕੋਈ ਕੰਮ ਐਸਾ ਕਰਦੇ ਨੇ ਜਿਸ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਇਹ ਕੰਮ ਤੂੰ ਕਿਉਂ ਕੀਤਾ, ਤੇ ਵੱਡੇ ਵੀ ਬੱਚੇ ਵੀ ਇਹ ਗੱਲ ਕਹਿੰਦੇ ਨੇ ਜੀ ਮੇਰੇ ਮਨ ਮੇਰੇ ਮਨ ਨੇ ਕਿਹਾ ਮੈਂ ਕੀਤਾ, ਮੇਰਾ ਮਨ ਕਹਿੰਦਾ ਮੈਂ ਕਰ ਲਿਆ ਜੋ ਮੇਰੇ ਮਨ ਨੇ ਕਿਹਾ। ਸੋ ਜਦੋਂ ਅਸੀਂ ਇਸ ਤਰੀਕੇ ਨਾਲ ਸਮਝਦੇ ਹਾਂ ਕਿ ਕੋਈ ਹੈ ਅੰਦਰ ਸਾਡਾ ਮਨ ਜੋ ਸਾਨੂੰ ਕੁਝ ਕਹਿੰਦਾ, ਅਸੀਂ ਉਹਦੀ ਮੰਨ ਕੇ, ਉਹਦੀ ਸੁਣ ਕੇ ਉਹ ਕੰਮ ਕਰ ਦਿੰਦੇ ਹਾਂ। ਪਰ ਤੁਸੀਂ ਧਿਆਨ ਦੇਣਾ ਕਿ ਜਦੋਂ ਕਦੀ ਐਸਾ ਕੰਮ ਵੀ ਹੁੰਦਾ ਹੈ ਜੋ ਬਹੁਤ ਚੰਗਾ ਕੰਮ ਹੁੰਦਾ ਹੈ, ਕਿਸੇ ਦੀ ਮਦਦ ਕਰਨੀ ਹੋਏ ਜਾਂ ਕੋਈ ਐਸਾ ਕੰਮ ਹੁੰਦਾ ਜੋ ਅਸੀਂ ਗਲਤ ਕੰਮ ਕਰਨ ਲੱਗਦੇ ਹੁੰਦੇ ਹਾਂ ਲੇਕਿਨ ਅਸੀਂ ਰੁਕ ਜਾਂਦੇ ਹਾਂ, ਨਹੀਂ ਕਰਦੇ, ਔਰ ਸਾਡੇ ਕੋਲ ਕੋਈ ਪੁੱਛੇ ਕਿ ਵੀ ਇਹ ਕੰਮ ਕਿਉਂ, ਗਲਤ ਕੰਮ ਤੂੰ ਕਿਉਂ ਨਹੀਂ ਕੀਤਾ, ਤੇ ਸਾਡੇ ਅੰਦਰੋਂ ਇੱਕ ਆਵਾਜ਼ ਆਉਂਦੀ, ਅਸੀਂ ਕਹਿੰਦੇ ਹਾਂ ਕਿ ਨਹੀਂ ਯਾਰ, ਉਹ ਮੇਰੀ ਅੰਤਰਾਤਮਾ ਨਹੀਂ ਮੰਨੀ, ਮੇਰਾ ਜ਼ਮੀਰ ਨਹੀਂ ਮੰਨਿਆ। ਸੋ ਇਹਦਾ ਮਤਲਬ ਕੋਈ ਅੰਦਰ ਐਸੀ ਆਵਾਜ਼ ਵੀ ਹੈ, ਜ਼ਮੀਰ ਦੀ ਆਵਾਜ਼ ਜਿਹਨੂੰ ਅਸੀਂ ਕਹਿੰਦੇ ਹਾਂ ਜਾਂ ਅੰਤਰਾਤਮਾ ਦੀ ਆਵਾਜ਼ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਬੋਲਦੀ ਹੈ। ਸੋ ਇਸ ਤਰ੍ਹਾਂ ਅਸੀਂ ਇਹਨੂੰ ਡਿਫਰੈਂਸ਼ੀਏਟ ਅਗਰ ਕਰ ਸਕੀਏ ਤੇ ਇਹ ਦੋ ਆਵਾਜ਼ਾਂ ਹੁੰਦੀਆਂ, ਇੱਕ ਸਾਡੇ ਮਨ ਦੀ ਆਵਾਜ਼, ਇੱਕ ਸਾਡੇ ਅੰਤਰਾਤਮਾ ਦੀ ਆਵਾਜ਼। ਅਕਸਰ ਮਨ ਜਿਹੜਾ ਸਾਨੂੰ ਗਲਤ ਪਾਸੇ ਹੀ ਲੈ ਕੇ ਜਾਂਦਾ, ਲੇਕਿਨ ਅੰਤਰਾਤਮਾ ਦੀ ਜਾਂ ਜ਼ਮੀਰ ਦੀ ਆਵਾਜ਼ ਜਿਹਨੂੰ ਕਹਿੰਦੇ ਹਾਂ, ਜਿਹਨੂੰ ਰੱਬ ਦੀ ਆਵਾਜ਼ ਕਹਿੰਦੇ ਹਾਂ, ਉਹ ਸਾਨੂੰ ਕਦੀ ਵੀ ਕਿਸੇ ਮਾੜੇ ਪਾਸੇ, ਕਿਸੇ ਗਲਤ ਕੰਮ ਵਾਸਤੇ ਨਹੀਂ ਜਾਣ ਦਿੰਦੀ, ਹਮੇਸ਼ਾ ਸਾਨੂੰ ਚੰਗੇ ਪਾਸੇ ਹੀ ਪ੍ਰੇਰਦੀ ਹੈ। ਇਹ ਗੱਲ ਵੱਖਰੀ ਹੈ ਕਿ ਅਸੀਂ ਉਸ ਅੰਤਰਾਤਮਾ, ਉਸ ਜ਼ਮੀਰ ਦੀ ਆਵਾਜ਼ ਨੂੰ ਨਾ ਸੁਣ ਕੇ ਮਨ ਦੀ ਆਵਾਜ਼ ਨੂੰ ਸੁਣਦੇ ਹਾਂ ਤੇ ਉਹ ਗਲਤ ਕੰਮ ਅਸੀਂ ਕਰ ਲੈਂਦੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਜੇ ਤੂੰ ਉਸ ਅੰਤਰਾਤਮਾ, ਉਸ ਜ਼ਮੀਰ ਦੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰੇ ਤਾਂ ਉਹ ਰੱਬ ਦੀ ਆਵਾਜ਼ ਹੀ ਹੁੰਦੀ ਹੈ। ਤੂੰ ਉਹਨੂੰ ਸੁਣਨ ਦੀ ਪ੍ਰੈਕਟਿਸ ਕਰੇ ਤੇ ਤੇਰੇ ਅੰਦਰ ਸ਼ੁਭ ਗੁਣ ਆਣੇ ਸ਼ੁਰੂ ਹੋ ਜਾਣਗੇ। ਜਿਸ ਦਿਨ ਤੂੰ ਉਸ ਅੰਤਰਾਤਮਾ ਦੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਿੱਤਾ, ਤੇਰੇ ਅੰਦਰ ਉਹ ਪੀਰ ਪਾਤਸ਼ਾਹਾਂ ਵਰਗੇ ਗੁਣ ਆਣੇ ਸ਼ੁਰੂ ਹੋ ਜਾਣਗੇ। ਤੇਰੇ ਵਾਸਤੇ ਕਈ ਜਿਹੜੀਆਂ ਮੁਸੀਬਤਾਂ ਨੇ, ਕਈ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਦਾ ਪ੍ਰੋਬਲਮਸ ਦਾ ਤੈਨੂੰ ਹੱਲ ਮਿਲਣਾ ਸ਼ੁਰੂ ਹੋ ਜਾਏਗਾ। ਔਰ ਇਸ ਜ਼ਿੰਦਗੀ ਦੇ ਵਿੱਚ ਜੋ ਇੱਕ ਸਮੁੰਦਰ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਸਮੁੰਦਰ ਦੀ ਵਰਗੀ ਜਿਹੜੀ ਜ਼ਿੰਦਗੀ ਹੈ, ਉਹਨੂੰ ਵੀ ਤੂੰ ਪਾਰ ਲੰਘਣ ਦੇ ਕਾਬਲ ਹੋ ਜਾਏਗਾ। ਔਰ ਜ਼ਿੰਦਗੀ ਦੇ ਵਿੱਚ ਖੇੜਾ, ਖੁਸ਼ੀ ਤੇਰੇ ਚਿਹਰੇ ਤੇ ਰਹੇਗੀ ਔਰ ਹਰ ਤਰ੍ਹਾਂ ਦੇ ਦੁੱਖਾਂ ਤਕਲੀਫਾਂ ਤੋਂ ਤੈਨੂੰ ਛੁਟਕਾਰਾ ਮਿਲ ਸਕਦਾ ਹੈ ਜੇ ਤੂੰ ਅੰਤਰਾਤਮਾ ਦੀ ਉਸ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਿੰਦਾ।
ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸੁਣੈ ਸਰਾ ਗੁਣਾ ਕੇ ਗਾਹ, ਸੁਣੈ ਸੇਖ ਪੀਰ ਪਾਤਸ਼ਾਹ, ਸੁਣੈ ਅੰਧੇ ਪਾਵੇ ਰਾਹ, ਸੁਣੈ ਹਾਥ ਹੋਵੇ ਅਸਗਾਹ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ।